ਸੋ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ ਤੁਹਾਡੇ ਬਹੁਤ ਕੰਮ ਦੀ ਹੋਣ ਵਾਲੀ ਹੈ, ਕਿਉਂਕਿ ਅੱਜ ਤੁਹਾਨੂੰ ਅਸੀਂ ਐਸੇ ਪੰਜ ਕੰਮ ਦੱਸਾਂਗੇ ਜਿਹੜੇ ਤੁਸੀਂ ਸਿੱਖ ਸਕਦੇ ਹੋ, ਕਰ ਸਕਦੇ ਹੋ ਤੇ ਜਿਨ੍ਹਾਂ ਦਾ ਆਉਣ ਵਾਲੇ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਹ ਜਿਹੜਾ ਜ਼ਮਾਨਾ ਵਾ ਇਹ ਸੋਸ਼ਲ ਮੀਡੀਆ ਦਾ ਵਾ। ਆਹ ਤੁਹਾਡੇ ਸਾਹਮਣੇ ਮੈਂ ਪੰਜ ਕੰਮ ਜਿਹੜੇ ਆ ਲਿਖ ਕੇ ਰੱਖੇ ਹੋਏ ਆ ਸਾਈਡ ਤੇ, ਵੀ ਇਹ ਤੁਹਾਡੇ ਆਉਣ ਵਾਲੇ ਫਿਊਚਰ ਦੇ ਵਿੱਚ ਤੁਸੀਂ ਸਿੱਖਦੇ ਹੋ, ਜੇ ਤੁਸੀਂ ਸਿੱਖਦੇ ਹੋ ਤਾਂ ਤੁਹਾਡੇ ਕਾਫੀ ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਸੋ ਵੀਡੀਓ ਨੂੰ ਪੂਰਾ ਦੇਖਿਓ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਵੀ ਕਰ ਦਿਓ ਜੇ ਚੰਗੀ ਲੱਗੇ ਵੀਡੀਓ। ਸੋ ਪਹਿਲਾ ਕੰਮ ਹੈ ਭਾਈ ਫੋਟੋਗ੍ਰਾਫੀ। ਹੁਣ ਤੁਹਾਨੂੰ ਪਤਾ ਹੀ ਹੈ ਵੀ ਫੋਟੋਗ੍ਰਾਫੀ ਜਿਵੇਂ ਆਪਾਂ ਕਿਸੇ ਵੀ ਵਿਆਹ ਤੇ ਹਨਾ ਜਾਂਦੇ ਹਾਂ, ਉੱਥੇ ਫੋਟੋਗ੍ਰਾਫਰ ਦੀ ਲੋੜ ਹੁੰਦੀ। ਸਭ ਤੋਂ ਪਹਿਲਾਂ ਆਪਾਂ ਬੁੱਕ ਕਰਦੇ ਹਾਂ ਫੋਟੋਗ੍ਰਾਫਰ ਵਾਲਾ ਹਨਾ, ਜਾਂ ਮਤਲਬ ਕੋਈ ਵਧੀਆ ਜਿਹਾ ਲੱਭਦੇ ਹਾਂ, ਮਤਲਬ ਫੋਟੋਗ੍ਰਾਫੀ ਕਰਨ ਵਾਲਾ ਹੋਵੇ, ਜਾਂ ਕੋਈ ਬੰਦਾ ਚੈਨਲ ਚਲਾਉਂਦਾ ਹਨਾ, ਜਿਵੇਂ ਲਾ ਲਓ ਅਸੀਂ ਸਾਡੇ ਵਰਗੇ ਬੰਦੇ ਤੋਂ ਅਸੀਂ ਚੈਨਲ ਚਲਾਉਂਦੇ ਹਾਂ ਭਾਈ YouTube ਜਾਂ Facebook ਵਗੈਰਾ ਹਨਾ, ਤਾਂ ਕੁਝ ਚੀਜ਼ਾਂ ਐਸੀਆਂ ਹੁੰਦੀਆਂ ਨੇ ਵੀ ਸਾਨੂੰ ਫੋਟੋਗ੍ਰਾਫਰ ਦੀ ਕਈ ਵਾਰ ਲੋੜ ਪੈ ਜਾਂਦੀ ਹੈ ਹਨਾ, ਵੀ ਸਾਡੀ ਵੀਡੀਓ ਕੱਢ ਦੇਵੇ ਜਾਂ ਸਾਡੀਆਂ ਫੋਟੋਆਂ ਕਰ ਦੇਵੇ ਹਨਾ, ਐਡੀਟਿੰਗ ਕਰ ਦੇਵੇ, ਤਾਂ ਸਾਨੂੰ ਕਾਫੀ ਲੋੜ ਪੈਂਦੀ ਹੈ। ਸੋ ਫੋਟੋਗ੍ਰਾਫੀ ਦਾ ਜਿਹੜਾ ਕੰਮ ਹੈ ਇਹ ਬਹੁਤ ਕੰਮ ਦੀ ਚੀਜ਼ ਹੈ ਆਉਣ ਵਾਲੇ ਸਮੇਂ ਵਾਸਤੇ ਵੀ, ਜਿਹੜੇ ਮਤਲਬ ਆਪਣਾ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੇ, ਜਿਨ੍ਹਾਂ ਨੂੰ ਸਮਝ ਨਹੀਂ ਆਉਂਦਾ ਵੀ ਅਸੀਂ ਕਰੀਏ ਕੀ। ਸੋ ਮੈਂ ਕਹਿੰਦਾ ਵੀ ਤੁਸੀਂ ਫੋਟੋਗ੍ਰਾਫੀ ਸਿੱਖ ਸਕਦੇ ਹੋ ਤੇ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਕਾਫੀ ਕੰਮ ਦੀ ਚੀਜ਼ ਹੈ, ਤੁਸੀਂ ਸਿੱਖ ਕੇ ਆਪਣਾ ਵਧੀਆ ਕਿੱਤਾ ਚਲਾ ਸਕਦੇ ਹੋ ਤੇ ਪੈਸੇ ਕਮਾ ਸਕਦੇ ਹੋ। ਤੇ ਦੂਜਾ ਕੰਮ ਹੈ ਵੀਡੀਓ ਐਡੀਟਿੰਗ। ਵੀਡੀਓ ਐਡੀਟਿੰਗ ਵੀਰੇ ਕਹਿ ਲਈਏ ਵੀ YouTube ਜਾਂ Facebook ਵਾਸਤੇ ਹਨਾ, ਜੋ ਆਪਾਂ ਵੀਡੀਓ ਬਣਾਉਂਦੇ ਆ ਤਾਂ ਸਾਨੂੰ ਵੀ ਬਹੁਤ ਲੋੜ ਪੈਂਦੀ ਹੈ, ਸਪੈਸ਼ਲੀ ਉਹਨਾਂ ਲੋਕਾਂ ਨੂੰ ਲੋੜ ਪੈਂਦੀ ਜਿਨ੍ਹਾਂ ਦੇ ਚੈਨਲ ਚੱਲਦੇ ਆ, ਕਿਉਂਕਿ ਇਹ ਬੰਦੇ ਲੱਭਣੇ ਬੜੇ ਔਖੇ ਆ। ਸੋ ਸਿੱਖ ਸਕਦੇ ਹੋ ਤੇ ਵਧੀਆ ਪੈਸੇ ਛਾਪ ਸਕਦੇ ਹੋ। ਹੁਣ ਤੁਸੀਂ ਵਧੀਆ ਚੰਗਾ ਵੀਡੀਓ ਐਡੀਟਰ ਜੇ ਲੱਭਦੇ ਹੋ ਤਾਂ ਘੱਟੋ ਘੱਟ ਉਹ ਵੀਹ ਪੱਚੀ ਹਜ਼ਾਰ ਰੁਪਈਆ ਲੈ ਲੈਂਦਾ ਮਹੀਨੇ ਦਾ। ਸੋ ਮੇਰੇ ਹਿਸਾਬ ਦੇ ਨਾਲ ਇਹ ਬੰਦੇ ਵੀ ਮਤਲਬ ਕਾਫੀ ਜਿਹੜਾ ਵਾ ਕੰਮ ਕਰ ਸਕਦੇ ਆ, ਵਧੀਆ ਕਮਾ ਸਕਦੇ ਆ ਜੇ ਸਿੱਖ ਕੇ ਵਧੀਆ ਆਪਣਾ ਹਨਾ ਸਿਸਟਮ ਚਲਾ ਸਕਦੇ ਆ। ਤੇ ਤੀਜਾ ਵਾ ਵੋਇਸ ਓਵਰ। ਵੋਇਸ ਓਵਰ ਵੀ ਬੜੀ ਬਹੁਤ ਘੈਂਟ ਚੀਜ਼ ਹੈ। ਤੁਹਾਨੂੰ ਜੇ ਲੱਗਦਾ ਵੀ ਤੁਸੀਂ ਵਧੀਆ ਬੋਲ ਲੈਂਦੇ ਹੋ, ਵਧੀਆ ਤੁਸੀਂ ਮਤਲਬ ਆਪਣਾ ਕੋਈ ਕਹਾਣੀ ਸੁਣਾ ਸਕਦੇ ਹੋ ਹਨਾ, ਵਧੀਆ ਤੁਸੀਂ ਆਵਾਜ਼ਾਂ ਕੱਢ ਸਕਦੇ ਹੋ, ਜਿਵੇਂ ਕੋਈ ਬੰਦੇ ਕਰਦੇ ਅੱਜ ਕੱਲ੍ਹ ਹਨਾ, ਮਤਲਬ ਕੋਈ ਸੰਨੀ ਦਿਓਲ ਦੀ ਆਵਾਜ਼ ਕੱਢਦਾ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ, ਤਾਂ ਕੁਝ ਐਪਸ ਹੁੰਦੇ ਨੇ ਜਿਹੜੇ ਗੂਗਲ 'ਤੇ ਪਏ ਹੋਣਗੇ, ਤੁਸੀਂ ਸਰਚ ਕਰਕੇ ਦੇਖ ਸਕਦੇ ਹੋ। ਤੇ ਉਹ ਚੀਜ਼ਾਂ ਮਤਲਬ ਜੇ ਤੁਹਾਡੇ 'ਚ ਕੋਈ ਮਾੜਾ ਮੋਟਾ ਟੈਲੈਂਟ ਹੈ, ਤੁਸੀਂ ਵੋਇਸ ਓਵਰ ਕਰਕੇ ਵੀ ਕਾਫੀ ਵਧੀਆ ਪੈਸਾ ਛਾਪ ਸਕਦੇ ਹੋ। ਵਿਹਲੇ ਰਹਿਣ ਨਾਲੋਂ ਤਾਂ ਚੰਗਾ ਹੀ ਆ ਬਈ ਕੁਛ ਕਰਾਂਗੇ ਹਨਾ। ਸੋ ਤੀਜਾ ਆਪਣਾ ਚੌਥਾ ਵਾ ਟਾਈਪਿੰਗ। ਟਾਈਪਿੰਗ ਦੇ ਨਾਲ ਵੀ ਬਾਈ ਬੜਾ, ਜੇ ਤੁਹਾਡਾ ਪੰਜਾਬੀ ਦੇ ਵਿੱਚ ਵਧੀਆ ਟਾਈਪ ਕਰਦੇ ਹੋ ਤੁਸੀਂ, ਹਿੰਦੀ ਟਾਈਪਿੰਗ ਕਰਦੇ ਹੋ, ਕਿਉਂਕਿ ਆਪਣਾ ਹੁਣ ਜਿਵੇਂ ਪੰਜਾਬ ਦਾ ਹਨਾ, ਪੰਜਾਬ ਦਾ ਵਾ, ਪੰਜਾਬ ਦਾ ਕੋਈ ਵੀ ਪੇਪਰ ਆਉਂਦਾ ਵਾ ਤਾਂ ਉਹ ਟਾਈਪਿੰਗ ਮੰਗਦੇ ਆ ਵੀ ਤੁਹਾਡੀ ਟਾਈਪਿੰਗ ਕਿੰਨੀ ਹੈ ਨਾ, ਮਤਲਬ ਪੇਪਰ ਹੁੰਦੇ ਆ ਗੌਰਮੈਂਟ ਦੇ। ਸੋ ਤੁਸੀਂ ਉਹਨਾਂ ਦੇ ਵਿੱਚ ਵੀ ਅਪਲਾਈ ਕਰਕੇ ਆਪਣਾ ਸਿੱਖ ਕੇ, ਟਾਈਪਿੰਗ ਸਿੱਖ ਕੇ ਅਪਲਾਈ ਕਰਕੇ ਤੁਸੀਂ ਸਰਕਾਰੀ ਜੋਬ ਵਾਸਤੇ ਵੀ ਹਨਾ ਜਿਹੜਾ ਵਾ ਜੋਬ ਲੈ ਸਕਦੇ ਹੋ। ਤੇ ਬਾਕੀ ਹੋਰ ਕਾਫੀ ਚੀਜ਼ਾਂ ਵਾਸਤੇ ਜਿਹੜੀ ਟਾਈਪਿੰਗ ਦੀ ਲੋੜ ਪੈਂਦੀ ਹੈ, ਕਾਫੀ ਮਤਲਬ ਜੋਬਸ ਹੈ ਇਹਦੀਆਂ। ਜੇ ਤੁਸੀਂ ਵਿਹਲੇ ਹੋ ਜਾਂ ਤੁਸੀਂ ਮਤਲਬ ਸੋਚ ਰਹੇ ਹੋ ਵੀ ਅਸੀਂ ਕਰੀਏ ਕੀ, ਤਾਂ ਤੁਸੀਂ ਟਾਈਪਿੰਗ ਸਿੱਖ ਕੇ ਵਧੀਆ ਪੈਸੇ ਕਮਾ ਸਕਦੇ ਹੋ, ਵਧੀਆ ਕਿਤੇ ਨੌਕਰੀ ਲੱਗ ਸਕਦੇ ਹੋ, ਕਿਤੇ ਆਹਰੇ ਲੱਗ ਸਕਦੇ ਹੋ ਭਾਈ।
ਸੋ ਇਹ ਚਾਰੇ ਚੀਜ਼ਾਂ ਤਾਂ ਮੈਂ ਤੁਹਾਨੂੰ ਦੱਸਤੀਆਂ। ਹੁਣ ਪੰਜਵੀਂ ਹੈ ਚੈਨਲ ਮੈਨੇਜਮੈਂਟ। ਹੁਣ ਜਿਹੜਾ ਬੰਦਾ ਚੈਨਲ ਚਲਾਉਂਦਾ, YouTube ਚਲਾਉਂਦਾ ਜਾਂ Facebook ਚਲਾਉਂਦਾ, ਉਹ ਆਪਣੀ ਵੀਡੀਓ ਬਣਾਉਂਦਾ, ਉਹਨੂੰ ਇੱਕ ਚੱਲ ਬੰਦਾ ਚਾਹੀਦਾ ਹੁੰਦਾ ਨਾਲ, ਹੈ ਨਾ, ਉਹ ਜਿਹੜਾ ਫੋਟੋਗ੍ਰਾਫੀ ਉਹਦੀ ਕਰੇ, ਵੀਡੀਓਗ੍ਰਾਫੀ ਕਰੇ, ਅਤੇ ਉਹਨੂੰ ਐਡੀਟਿੰਗ ਕਰਨ ਦਾ, ਹੈ ਨਾ, ਮਤਲਬ ਐਡੀਟਿੰਗ ਕਰਨ ਦਾ ਵੀ ਟਾਈਮ ਲੱਗਦਾ ਵਾ, ਸਾਰਾ ਵੋਇਸ ਓਵਰ ਕਰਨ ਦਾ ਟਾਈਮ ਲੱਗਦਾ ਅਤੇ ਕੁਛ ਲਿਖ ਕੇ ਪਾਉਣਾ ਹੁੰਦਾ ਉਹਨੂੰ ਵੀ ਟਾਈਮ ਲੱਗਦਾ। ਇਸ ਚਾਰੋਂ ਚੀਜ਼ਾਂ ਇੱਕ ਚੈਨਲ ਮੈਨੇਜਮੈਂਟ ਚੈਨਲ ਨੂੰ ਮੈਨੇਜ ਕਰਨ ਵਾਸਤੇ ਵੀ ਇੱਕ ਬੰਦਾ ਚਾਹੀਦਾ ਹੁੰਦਾ, ਕਿਉਂਕਿ ਚਾਰੋਂ ਚੀਜ਼ਾਂ ਬੰਦਾ ਇਕੱਲਾ ਨਹੀਂ ਕਰ ਪਾਉਂਦਾ। ਜੇ ਇੱਕ ਵੀਡੀਓ ਬਣਾਉਂਦੇ ਆ ਤਾਂ ਉਹਨੂੰ ਐਡੀਟਿੰਗ ਕਰਨ ਨੂੰ ਥੋੜ੍ਹਾ ਟਾਈਮ ਲੱਗਦਾ, ਵੋਇਸ ਓਵਰ ਕਰਨ ਨੂੰ ਟਾਈਮ ਲੱਗਦਾ। ਸੋ ਉਹ ਕੀ ਕਰਦੇ ਆ, ਇੱਕ ਬੰਦਾ ਲੱਭ ਲੈਂਦੇ ਆ ਮੈਨੇਜਮੈਂਟ ਵਾਸਤੇ, ਹੈ ਨਾ, ਜਿਹੜਾ ਬੰਦਾ ਮੈਨੇਜ ਕਰੇ। ਜੇ ਤੁਹਾਡੇ ਕੋਲ ਵਧੀਆ ਸਕਿੱਲ ਹੈ, ਤੁਸੀਂ ਵਿਹਲੇ ਹੋ, ਤਾਂ ਤੁਸੀਂ ਮਤਲਬ ਇਹ ਕੰਮ ਵੀ ਕਰ ਸਕਦੇ ਹੋ। ਇਹ ਤੁਸੀਂ ਨਿਊਜ਼ ਵਾਲੇ ਕੋਲ ਕਿਤੇ ਵੀ ਚੱਲ ਜਾਓ, ਹੈ ਨਾ, ਚੈਨਲਾਂ ਦੇ ਕੋਲ, ਜਾਂ ਕੋਈ ਯੂਟਿਊਬਰ ਹੋ ਗਿਆ, ਉਹਨਾਂ ਨੇ ਅੱਗੇ ਬੰਦੇ ਰੱਖੇ ਹੋਏ ਆ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਵਿੱਚ, ਜਿਹੜੇ ਕਿ ਉਹਨਾਂ ਦੀ ਇਹ ਵੀਡੀਓਜ਼ ਪਾਉਂਦੇ ਆ, ਹੈ ਨਾ, ਮਤਲਬ ਉਹ ਵੀਡੀਓਜ਼ ਬਣਾ ਕੇ ਭੇਜ ਦਿੰਦੇ ਆ, ਬੰਦਾ ਦੂਜਾ ਐਡੀਟਿੰਗ ਕਰਦਾ, ਫੋਟੋਗ੍ਰਾਫੀ ਕੋਈ ਹੋਰ ਕਰਦਾ, ਚੱਲ ਵੋਇਸ ਓਵਰ ਤਾਂ ਉਹਨਾਂ ਨੂੰ ਆਪਣਾ ਦੇਣਾ ਪੈ ਜਾਂਦਾ। ਮਤਲਬ ਤੋ ਉਹ ਰੋਜ਼ ਦੀ ਰੋਜ਼ ਵੀਡੀਓ ਤਾਂ ਹੀ ਪਾਉਂਦੇ ਆ ਕਿਉਂਕਿ ਉਹਨਾਂ ਦੇ ਕੋਲ ਇਹ ਬੰਦੇ ਰੱਖੇ ਹੋਏ ਆ। ਜੇ ਤੁਹਾਡੇ ਕੋਲ ਮਾੜਾ ਮੋਟਾ ਵੀ ਟੈਲੈਂਟ ਹੈ ਜਾਂ ਤੁਸੀਂ ਮਤਲਬ ਕੁਛ ਸਿੱਖਣਾ ਚਾਹੁੰਦੇ ਹੋ, ਤਾਂ ਇਨ ਫਿਊਚਰ ਵੀ ਤੁਹਾਡੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਮੇਰੇ ਹਿਸਾਬ ਦੇ ਨਾਲ ਇਹ ਨੇ। ਸੋ ਤੁਸੀਂ ਸਿੱਖ ਸਕਦੇ ਹੋ ਅਤੇ ਆਪਣਾ ਵਧੀਆ ਕੰਮ ਚਲਾ ਸਕਦੇ ਹੋ, ਵਧੀਆ ਪੈਸੇ ਛਾਪ ਸਕਦੇ ਹੋ। ਭਾਈ ਜੇ ਵਿਹਲੇ ਹੋ ਤਾਂ ਜ਼ਰੂਰ ਇਹਨਾਂ ਵੱਲ ਥੋੜ੍ਹਾ ਜਿਹਾ ਸੋਚਿਓ, ਕਰਿਓ, ਅਤੇ ਕੀ ਪਤਾ ਤੁਹਾਡਾ ਹੈ ਨਾ ਵਧੀਆ ਕੰਮ ਚੱਲ ਪਵੇ। ਅਤੇ ਬਾਕੀ ਹੋਰ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ, ਹੋਰ ਜੇ ਕੁਛ ਇਹੋ ਜਿਹੇ ਲੱਗੇ ਸਾਨੂੰ ਸਿਸਟਮ ਤਾਂ ਤੁਹਾਨੂੰ ਦੱਸਾਂਗੇ। ਸੋ ਫਿਲਹਾਲ ਤਾਂ ਮੈਨੂੰ ਆਹ ਪੰਜ ਕੰਮ ਲੱਗੇ ਭਾਈ ਵੀ ਤੁਸੀਂ ਕਰ ਸਕਦੇ ਹੋ, ਤਾਂ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਵੀ ਕਰ ਦਿਓ ਅਤੇ ਚੈਨਲ ਸਬਸਕ੍ਰਾਈਬ ਕਰ ਲਿਓ। Thank you.